ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ G Star Tv ਤੋਂ ਕਿਰਪਾਲ ਸਿੰਘ ਤੇ ਅੱਜ ਕਾਫੀ ਅੰਧੇਰਾ ਜਿਹੜਾ ਹੋ ਚੁੱਕਿਆ, ਉਹਦਾ ਕਾਰਨ ਇਹ ਹੈ ਵੀ ਜਿਹੜੀਆਂ ਰੋਪੜ ਤੋਂ ਜਿਹੜੀ ਗੱਡੀਆਂ ਚੱਲੀਆਂ ਸੀ, ਅਠਾਰਾਂ ਤੋਂ ਵੀਹ ਗੱਡੀਆਂ ਜਿਹੜੀਆਂ ਰੋਪੜ ਤੋਂ ਚੱਲੀਆਂ ਸੀ, ਜਿਹੜੇ ਕਿ ਹੜ੍ਹ ਪੀੜਤਾਂ ਵਾਸਤੇ ਬਾਬਾ ਅਵਤਾਰ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੋਂ ਨਾਲ ਲੈ ਕੇ ਆਏ। ਪਿਛਲੀ ਵਾਰ ਵੀ ਜਿਹੜੀਆਂ ਬਾਰਾਂ ਗੱਡੀਆਂ ਸੀ ਉਹ ਲੈ ਕੇ ਆਂਦੀਆਂ ਤੇ ਤੇ ਸ਼ੇਰੇ ਪੰਜਾਬ ਸ਼ਾਮਪੁਰੇ ਵੱਲੋਂ ਵੀ ਉਹਨਾਂ ਦਾ ਜਿਹੜਾ ਸਹਿਯੋਗ ਸਾਨੂੰ ਕਾਫੀ ਵੱਡਾ ਦੇਖਣ ਨੂੰ ਮਿਲਿਆ। ਤੇ ਅੱਜ ਤੁਹਾਨੂੰ ਮੈਂ ਦਿਖਾਵਾਂ ਤੇ ਅਜਨਾਲੇ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਬਾਬਾ ਜੀ ਨੇ ਸੋਚ ਸਮਝ ਦੇ ਨਾਲ ਜਿਹੜੀ ਆਮ ਅਕਸਰ ਕੀ ਕਰਦੇ ਜੀ, ਆਪਾਂ ਗੱਡੀਆਂ, ਟਰੈਕਟਰ, ਟਰਾਲੀਆਂ ਭਰ ਕੇ ਸਮਾਨ ਲੈ ਜਾਂਦੇ ਆ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਕਈ ਵਾਰ ਨਹੀਂ ਪਹੁੰਚਦਾ, ਪਰ ਲੇਕਿਨ ਬੜੀ ਹੀ ਸੂਝ-ਬੂਝ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਨੇ ਇਹ ਨਿਰਣੇ ਕੀਤਾ। ਪਿਛਲੀ ਵਾਰ ਵੀ ਜਿਹੜੀ ਬਾਰਾਂ ਗੱਡੀਆਂ ਸੀ ਉਹਨਾਂ ਨੂੰ ਕਿਤੇ ਰਸਤੇ ਦੇ ਵਿੱਚ ਡੰਪ ਕਰਕੇ, ਤੇ ਤੁਸੀਂ ਜਿਹੜੇ ਇਹ ਦੇਖ ਰਹੇ ਹੋ ਅੱਜ ਕੱਪੜੇ ਦੇਖੋ ਤੇ ਇਹਨਾਂ ਦੇ ਕਿੰਨੇ ਲਿਬੜੇ ਹੋਏ ਆ। ਇਹ ਟਰੱਕ ਜਿਹੜਾ ਖੁਦ ਆਪ ਸੇਵਾ ਦੇ ਵਿੱਚ ਟਰੈਕਟਰ ਟਰੱਕ ਉਤਾਰ ਕੇ ਜਿਹੜਾ ਸਮਾਨ ਹੈ ਉਹ ਟਰਾਲੀਆਂ ਦੇ ਉੱਤੇ ਲੱਦ ਕੇ ਲੋੜਵੰਦਾਂ ਕੋਲ ਤੱਕ ਪਹੁੰਚਾਉਂਦੇ ਆ। ਤਾਂ ਆਪਾਂ ਗੱਲ ਕਰਾਂਗੇ ਉਹਨਾਂ ਨਾਲ, ਜਿਵੇਂ ਕਿ ਬਾਬਾ ਜੀ ਨੇ ਇੱਕ ਨਿਰਣੇ ਲਿੱਤਾ ਹੋਇਆ ਵੀ ਇੱਕ ਡੰਪ ਦੇ ਰਾਹੀਂ ਹੀ ਸਾਰਾ ਸਮਾਨ ਲੋੜਵੰਦਾਂ ਤੱਕ ਪਹੁੰਚਣਾ ਚਾਹੀਦਾ। ਕਦੇ ਕਈ ਅਸੀਂ ਦੇਖਿਆ ਵੀ ਹੈਗਾ ਸਰਵੇ ਕਰਕੇ, ਕਈ ਲੋਕ ਜਿਨ੍ਹਾਂ ਨੂੰ ਲੋੜ ਨਹੀਂ ਹੈਗੇ, ਲਿਫਾਫੇ ਚੰਗੇ ਹੋਏ ਆ, ਉਹਨਾਂ ਕੋਲ ਥੈਲੇ ਰੱਖੇ ਹੋਏ ਆ, ਬਿਨਾਂ ਲੋੜ ਤੋਂ ਉਹ ਸਮਾਨ ਇਕੱਠਾ ਕਰਕੇ ਵੇਚਣਾ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਕਾਫੀ ਦਿਖਾਈ ਦਿੰਦਾ। ਤੇ ਜਿਵੇਂ ਕਿ ਬਾਬਾ ਜੀ ਨੇ ਤੁਹਾਡੇ ਕੋਲ ਹੀ ਡੰਪ ਕੀਤਾ ਹੋਇਆ, ਤਾਂ ਉਹਦੇ ਨਾਲ ਕਿੰਨੇ ਕੁ ਲੋੜਵੰਦਾਂ ਨੂੰ ਜਿਹੜਾ ਸਮਾਨ ਪਹੁੰਚ ਚੁੱਕਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਅਜਨਾਲੇ ਦੀਆਂ ਸੰਗਤਾਂ ਵੱਲੋਂ ਸੰਤ ਬਾਬਾ ਅਵਤਾਰ ਸਿੰਘ ਜੀ ਅਤੇ ਸਮੂਹ ਸਾਧ ਸੰਗਤ ਰੋਪੜ, ਜਿਨ੍ਹਾਂ ਨੇ ਸੰਗਤਾਂ ਨੇ ਸਹਿਯੋਗ ਕੀਤਾ ਹੈ, ਜੋ ਕਿ ਪਸ਼ੂਆਂ ਵਾਸਤੇ ਚਾਰੇ ਦੀ ਬਹੁਤ ਜ਼ਰੂਰਤ ਹੈ ਜੀ। ਇਹ ਚਾਰਾ ਜੋ ਬਾਬਾ ਜੀ ਨੇ ਅੱਜ ਵੀ ਕਾਫੀ ਭੇਜਿਆ ਹੈ, ਇੱਕ ਹਜ਼ਾਰ ਗੱਠ ਤੋਂ ਉੱਪਰ ਹੀ ਹੈ ਜੀ। ਅਸੀਂ ਸਾਡੀ ਸੋਚ ਇਹੀ ਹੈ ਜੀ, ਮਾਝਾ ਅੱਗੇ ਬਹੁਤ ਬਦਨਾਮ ਹੋ ਚੁੱਕਾ ਸੀ, ਲੋਟੂਆਂ ਨੇ ਬਦਨਾਮ ਕਰਤਾ, ਚੈਨਲ ਹਰ ਚੈਨਲ 'ਤੇ ਇਹੋ ਚੱਲ ਰਿਹਾ ਜੀ ਮਾਝੇ 'ਚ ਲੁੱਟ ਹੋ ਰਹੀ ਹੈ, ਪਰ ਨਹੀਂ, ਮਾਝੇ ਦੇ ਵਿੱਚ ਕੁਝ ਚੰਗੇ ਲੋਕ ਵੀ ਬਹੁਤ ਜ਼ਿਆਦਾ ਰਹਿ ਰਹੇ ਹਨ ਜੀ। ਸਾਡੀ ਇਹੀ ਸੋਚ ਹੈ ਜੇ ਹਰ ਇੱਕ ਨੇ ਆਪਣੀ ਅਨੇਕ ਕਮਾਈ ਦੇ ਵਿੱਚੋਂ ਦਸਵੰਧ ਭੇਜ ਕੇ ਸੰਤਾਂ ਦੇ ਕੋਲ ਤੇ ਉਹਦਾ ਚਾਰਾ ਖਰੀਦ ਕੇ ਸੰਤ ਆਪ ਪਹੁੰਚ ਰਹੇ ਹਨ ਸਾਡੇ ਪਾਸ। ਤੇ ਸਾਡੀ ਵੀ ਇਹੀ ਸੋਚ ਹੈ ਅਜਨਾਲਾ ਵਾਸੀਆਂ ਦੀ ਜੋ ਸੇਵਾ ਕਰ ਰਹੇ ਹਾਂ ਕਿ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਇਹ ਪਹੁੰਚਾਇਆ ਜਾਵੇ ਤੇ ਉਹ ਪਸ਼ੂਆਂ ਨੂੰ ਇਹ ਖਾਣਾ ਜੋ ਆਇਆ ਉਹ ਖਾਣ। ਇਹ ਨਹੀਂ ਹੈ ਕੋਈ ਸਾਡੇ ਕੋਲ ਗੱਠਾਂ ਲੈ ਜਾਏ ਤੇ ਬਾਹਰ ਜਾ ਕੇ ਫੇਰ ਵੇਚ ਕੇ ਸ਼ਰਾਬ ਪੀਵੇ, ਉਹ ਕੰਮ ਨਹੀਂ। ਅਸੀਂ ਸਾਡੀ ਇਹੀ ਸੋਚ ਹੈ ਤੇ ਅਸੀਂ ਧਿਆਨ ਦੇ ਨਾਲ ਹੀ ਇਹ ਸਾਰਾ ਕੰਮ ਕਰ ਰਹੇ ਹਾਂ ਜੀ। ਅਸੀਂ ਫੇਰ ਦੁਬਾਰਾ ਜੀ ਸਟਾਰ ਚੈਨਲ ਦਾ ਅਤੇ ਸੰਤ ਬਾਬਾ ਅਵਤਾਰ ਸਿੰਘ ਜੀ ਸਮੂਹ ਸਾਧ ਸੰਗਤ ਰੋਪੜ ਦਾ ਅਜਨਾਲੇ ਦੀਆਂ ਸੰਗਤਾਂ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੀ ਅਜਨਾਲਾ ਸ਼ਹਿਰ ਵਿੱਚ ਪਹੁੰਚਣ ਤੇ।
ਜੀ।
ਧੰਨਵਾਦ ਜੀ। ਤੇ ਆਪਾਂ ਅ, ਹੋਰ ਗੱਲਬਾਤ ਕਰਾਂਗੇ। ਅ, ਸਰ, ਜ- ਅਜਨਾਲੇ ਦੇ ਵਿੱਚ ਜਾਂ ਉਸਦੇ ਇਲਾਕੇ ਦੇ ਨੇੜੇ ਤੇੜੇ ਕਿਸੇ ਵੀ ਬੰਦੇ ਨੂੰ ਲੋੜ ਹੁੰਦੀ ਹੈ, ਲੋੜਵੰਦ ਨੂੰ ਖਾਸ ਕਰਕੇ ਮੈਂ ਅਪੀਲ ਕਰਾਂਗਾ ਵੀ ਜਿਹੜੇ ਲੋੜਵੰਦ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੋੜ ਹੁੰਦੀ ਹੈ, ਇੱਕ ਆਪਾਂ ਹੈਲਪ ਨੰਬਰ ਅ, ਇਹਨਾਂ ਦਾ ਪਾਵਾਂਗੇ ਤਾਂ ਤੁਸੀਂ ਜ਼ਰੂਰ ਨੋਟ ਕਰੋ। ਕਿਸੇ ਵੀ ਬੰਦੇ ਨੂੰ, ਲੋੜਵੰਦ ਨੂੰ ਜੇ ਲੋੜ ਪੈਂਦੀ ਹੈ ਤਾਂ ਇਹਨਾਂ ਦੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਕਿਸੇ ਵੀ ਚੀਜ਼ ਦੀ ਅ, ਜੇ ਲੋੜ ਹੈ ਤਾਂ ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗਾ। ਸਰ, ਪਹਿਲਾਂ ਨੰਬਰ ਤੁਸੀਂ ਸ਼ੇਅਰ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਫੋਨ ਨੰਬਰ ਮੇਰਾ ਹੈਗਾ nine triple eight five two four double eight two, ਅਠਾਨਵੇਂ ਅੱਠ ਸੌ ਪਚਾਸੀ ਚੌਵੀ ਅੱਠ ਸੌ ਬਿਆਸੀ 'ਤੇ ਤੁਸੀਂ ਕਾਲ ਕਰ ਸਕਦੇ ਹੋ। ਅੱਗੇ ਵੀ ਪਿੱਛੇ ਜਿਹੜੇ ਜਦੋਂ ਗੱਠਾਂ ਆਈਆਂ ਸੀ, ਉਦੋਂ ਵੀ ਲੋਕਾਂ ਨੇ ਸੰਪਰਕ ਬਹੁਤ ਕੀਤਾ ਸੀ ਔਰ ਸਾਡੀ ਕੋਸ਼ਿਸ਼ ਹੋਈ ਸੀ ਵੀ ਜਿੱਥੇ ਵੀ ਕਿਸੇ ਨੇ ਕਿਹਾ ਆ, ਉੱਥੋਂ ਤੱਕ ਉਸ ਦਾ ਜਿਹੜਾ ਚਾਰਾ ਦਾ ਜਿਹੜਾ ਸੇਵਾ ਆ, ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਬਾਬਾ ਜੀ ਨੂੰ ਵੀ ਸਿੱਧੇ ਫੋਨ ਹੁੰਦੇ ਰਹੇ ਪਿੱਛੇ, ਅਤੇ ਉਹਨਾਂ ਨੂੰ ਜਿੱਥੇ ਉਹਨਾਂ ਬਾਬਾ ਜੀ ਨੇ ਹੁਕਮ ਕੀਤਾ ਸਾਨੂੰ, ਅਸੀਂ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਚਾਰਾ ਪ੍ਰੋਵਾਈਡ ਕੀਤਾ ਸੀ ਜੀ। ਔਰ ਅੱਗੇ ਵੀ ਜਿਵੇਂ ਸਾਨੂੰ ਕੋਈ ਫੋਨ ਕਰੇਗਾ ਲੋੜਵੰਦ, ਉਹਦੀ ਅਸੀਂ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਹੀ ਮੇਰੀ ਅਪੀਲ ਹੈ ਸਾਰਿਆਂ ਨੂੰ ਜੀ।
ਤੇ ਮੈਂ ਇੱਕ ਹੋਰ ਕੁਝ ਦਿਖਾਣਾ ਚਾਹੁੰਦਾ ਵੀ ਇਹ ਪਰਿਵਾਰ ਦਾ ਅੱਜ ਬਹੁਤ ਵੱਡਾ ਸਹਿਯੋਗ ਹੈ। ਪਿਛਲੀ ਵਾਰ ਵੀ ਅਸੀਂ ਆਏ ਸੀ, ਤਕਰੀਬਨ ਸਾਡੇ ਵੀਹ ਤੋਂ ਪੱਚੀ ਬੰਦੇ ਸੀ, ਅੱਜ ਪੰਜਾਹ ਤੋਂ ਸੱਠ ਮੈਂਬਰ ਹੈ ਜਿਹੜੇ ਰੋਪੜ ਤੋਂ ਆਏ ਸੀ। ਅੱਜ ਜਿਹੜਾ ਪ੍ਰਸ਼ਾਦਾ ਵੀ ਛਕਾਇਆ ਗਿਆ ਔਰ ਬਹੁਤ ਹੀ ਵਧੀਆ ਜਿਹੜੀ ਆਓ ਭਗਤ ਕੀਤੀ ਗਈ ਹੈ। ਔਰ ਨੌਜਵਾਨ ਜਿਹੜੇ ਉਹਨਾਂ ਦੇ ਬੱਚੇ ਆ, ਤੁਸੀਂ ਦੇਖ ਰਹੇ ਹੋ ਉਹਨਾਂ ਦੇ ਜਿਹੜੇ ਕੱਪੜੇ ਆ ਉਹ ਦਿਖਾਈ ਦਿੰਦੇ ਵੀ ਜਿਹੜੇ ਟਰੱਕ ਦੇ ਵਿੱਚ ਜਿਹੜਾ ਸਮਾਨ ਤਾਰਿਆ, ਔਰ ਬਜ਼ੁਰਗ ਵੀ ਬੈਠੇ ਆ ਔਰ ਮਾਤਾਵਾਂ ਭੈਣਾਂ ਸਾਡੀਆਂ ਬੈਠੀਆਂ। ਅੱਜ ਅਸੀਂ ਵੀ ਜੀ ਸਟਾਰ ਟੀਮ ਵੱਲੋਂ ਵੀ ਔਰ ਪੂਰੇ ਇਸ ਸੰਸਥਾ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਬਾ ਜੀ, ਕਿਵੇਂ ਕਹਿੰਦੇ ਜਿਹੜਾ ਇਸ ਪਰਿਵਾਰ ਦੇ ਨਾਲ ਕਾਫੀ ਪਿਆਰ ਹੈ, ਲੇਕਿਨ ਫਿਰ ਵੀ ਜਿਹੜੇ ਅੱਗੇ ਤੋਂ ਅੱਗੇ ਜਿਹੜੇ ਮੈਂਬਰ ਹੈ ਉਹ ਉਸ ਤੋਂ ਵੀ ਵਧੀਆ ਜਿਹੜੇ ਸੇਵਾ ਵਿੱਚ ਲੱਗੇ ਹੋਏ।
ਦਸ ਸੈਵਨਟੀ ਨਾਈਨ ਦੇ ਵਿੱਚ ਪਰਿਵਾਰ ਛੋੜਾ ਸਾਹਿਬ ਆਇਆ। ਉਹ ਤੋਂ ਬਾਅਦ ਮੈਂ ਡੇਢ ਸਾਲ ਘਰ ਆਉਂਦਾ ਜਾਂਦਾ ਰਿਹਾ। ਅੱਸੀ ਦੇ ਲਗਭਗ, ਇਕਿਆਸੀ ਦੇ ਮੈਂ ਫਿਰ ਉੱਥੇ ਪੱਕੇ ਤੌਰ 'ਤੇ ਰਹਿਣ ਲੱਗ ਗਿਆ। ਇੱਧਰ ਮੈਂ ਫਿਰ ਗਰਾਈ ਨੂੰ ਆਉਣ ਲੱਗ ਗਿਆ। ਪਹਿਲੇ ਦਿਨ ਤੋਂ ਫਿਰ ਜਦੋਂ ਪਹਿਲੇ ਦਿਨ ਮੈਂ ਆਇਆ, ਇਸ ਪਰਿਵਾਰ ਦੇ ਕੋਲ ਰਿਹਾ ਅਤੇ ਗੱਡੀਆਂ ਸਾਡੀ ਕਾਈ ਵੀ ਦੀ ਇੱਕ ਮੈਂ ਲੈ ਕੇ ਆਇਆ। ਉਸ ਦਿਨ ਤੋਂ ਫਿਰ ਅੱਜ ਤੱਕ। ਪਹਿਲਾਂ ਸਵਰਗਵਾਸੀ ਮੇਰੇ ਬਹੁਤ ਸਤਿਕਾਰਯੋਗ ਬਾਪ ਦੇ ਸਮਾਨ ਬਾਬਾ ਸੂਰਤਾ ਸਿੰਘ ਜੀ, ਉਹਨਾਂ ਨੇ ਮੈਨੂੰ ਬੱਚਿਆਂ ਦੀ ਤਰ੍ਹਾਂ ਪਾਲਿਆ ਵੀ, ਪਿਆਰ ਵੀ ਕੀਤਾ ਬਹੁਤ। ਉਹਨਾਂ ਨੇ ਮੇਰੀ ਰਾਖੀ ਵੀ ਰੱਖੀ, ਮੇਰੇ ਕੋਲ ਰਹਿੰਦੇ ਵੀ ਰਹੇ। ਸੋ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਸੋ ਅੱਗੇ ਉਹਨਾਂ ਦੇ ਚਾਰ ਸਪੁੱਤਰ, ਉਹਨਾਂ ਨੇ ਵੀ ਇਤਨੀ ਸੇਵਾ ਕੀਤੀ ਕਿ ਕਹਿਣ ਤੋਂ ਬਾਹਰ ਆ। ਉਸ ਤੋਂ ਬਾਅਦ ਉਹਨਾਂ ਦੇ ਸਪੁੱਤਰ ਫਿਰ ਉਹ ਵੀ ਸੇਵਾ ਕਰਦੇ ਰਹੇ। ਅੱਗੇ ਚੌਥੀ ਪੁਸ਼ਤ ਦੇ ਵਿੱਚ ਉਹਨਾਂ ਦੇ ਪੋਤਰੇ ਆ ਜਿਹੜੇ, ਉਹ ਵੀ ਤੁਹਾਡੇ ਸਾਹਮਣੇ ਤੁਸੀਂ ਕੈਮਰਾ ਘੁਮਾਇਆ, ਸੇਵਾ ਦੇ ਵਿੱਚ ਤਤਪਰ ਹਨ। ਸੋ ਇਸ ਪਰਿਵਾਰ ਦੀ ਜਿੱਥੇ ਸੇਵਾ ਦੇ ਪਰਿਵਾਰ ਛੋੜਾ ਸਦਾਵਰਤ ਗੁਰੂ ਕੇ ਮਹਿਲ ਅਨੰਦਪੁਰ ਸਾਹਿਬ, ਹੁਣ ਟਿੱਬੀ ਸਾਹਿਬ, ਭਾਵੇਂ ਹੋਲਾ ਹੋਵੇ, ਭਾਵੇਂ ਵਿਸਾਖੀ ਹੋਵੇ, ਭਾਵੇਂ ਫਤਿਹਗੜ੍ਹ ਸਾਹਿਬ, ਦਾ ਸ਼ਹੀਦੀ ਜੋੜ ਮੇਲਾ ਹੋਵੇ, ਇਲਾਕੇ ਦੇ ਵਿੱਚੋਂ ਬਖਸ਼ੀਸ਼ ਸਿੰਘ ਜੀ, ਸੁਰਤਾ ਸਿੰਘ ਦਾ ਪਰਿਵਾਰ, ਇਹ ਸਾਰੇ ਬਹੁਤ ਬੜੀ ਸੇਵਾ ਕਰਦੇ ਹਨ। ਸੋ ਇਹਨਾਂ ਦਾ ਵੱਡੇ ਭਰਾ ਸੁਰਤਾ ਸਿੰਘ ਦੇ ਲੜਕੇ ਜਥੇਦਾਰ ਸਤਪਾਲ ਸਿੰਘ ਜੀ, ਉਹ ਦਿੱਲੀ ਜਦੋਂ ਮੋਰਚਾ ਲੱਗਿਆ ਹੋਇਆ ਸੀ, ਕਿਸਾਨ ਮੋਰਚਾ, ਉਹਦੇ ਵਿੱਚ ਵੀ ਕਈ ਮਹੀਨੇ ਫਿਰ ਉਹ ਮੁਖੀ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਛੱਡ ਰੱਖਿਆ। ਸੋ ਜਦੋਂ ਹੁਣ ਇਹ ਮੌਕਾ ਆਇਆ ਹੜ੍ਹਾਂ ਦਾ, ਮੈਂ ਸੋਚਿਆ ਵੀ ਜੇ ਅਸੀਂ ਐਡੀ ਦੂਰ ਜਾ ਕੇ ਦਿੰਦੇ ਹਾਂ ਤਾਂ ਕਿ ਰਾਤ ਦਸ ਰਾਤ ਰਹਿ ਨਹੀਂ ਸਕਦਾ ਕਿਤੇ, ਅਤੇ ਇਸ ਕਰਕੇ ਮੈਂ ਬੜਾ ਸੋਚਿਆ ਵੀ ਕਿਆ ਕਰੀਏ। ਫਿਰ ਮੈਂ ਸਰਦਾਰ ਬਲਕਾਰ ਸਿੰਘ ਨੂੰ ਕਿਹਾ ਵੀ ਭਾਈ ਅਸੀਂ ਤੇਰੇ ਕੋਲ ਲਾ ਦਿੰਦੇ ਹਾਂ, ਤੂੰ ਉਹਨੂੰ ਬੜੀ ਯੋਗ ਢੰਗ ਦੇ ਨਾਲ ਵਰਤਾ। ਉੱਧਰ ਦੂਜੇ ਪਾਸੇ ਭਾਈ ਹਰਦੇਵ ਸਿੰਘ ਜੀ ਸਾਡੇ ਪਰ ਰਾਗੀ ਰਹੇ ਆ, ਹੁਣ ਦਰਬਾਰ ਸਾਹਿਬ ਦੇ ਰਾਗੀ ਆ, ਸ਼ਹੀਦਾਂ ਡਿਊਟੀ ਆ। ਉੱਧਰ ਉਹਨਾਂ ਨੇ ਮੋਰਚਾ ਸੰਭਾਲ ਕੇ ਰੱਖਿਆ, ਇੱਧਰ ਸਰਦਾਰ ਬਲਕਾਰ ਸਿੰਘ ਉਹਨਾਂ ਦੇ ਸਾਥੀਆਂ ਨੇ ਮੋਰਚਾ ਸੰਭਾਲ ਕੇ ਰੱਖਿਆ। ਸੋ ਉਹਨਾਂ ਨੇ ਬਾਖੂਬੀ ਦੇ ਨਾਲ ਉਸ ਡਿਊਟੀ ਨੂੰ ਨਿਭਾਇਆ। ਸੋ ਮੈਂ ਇਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਅਤੇ ਹੋਰ ਆਸ ਕਰਦਾ ਕਿ ਅੱਗੇ ਵੀ ਜੋ ਅਸੀਂ ਸਮਾਨ ਲੈ ਕੇ ਆਈਏ, ਲੈ ਕੇ ਆਵਾਂਗੇ, ਉਹਨੂੰ ਬੜੀ ਯੋਗ ਢੰਗ ਦੇ ਨਾਲ ਵਰਤਾਉਣਗੇ, ਕਿਉਂਕਿ ਸਮਾਨ ਤਾਂ ਇਤਨੀ ਜ਼ਿਆਦਾ ਜਾ ਰਿਹਾ ਮਾਤਰਾ 'ਚ ਜਿਹਦੀ ਕਿ ਲੋੜ ਵੀ ਨਹੀਂ। ਜਿਹੜਾ ਜ਼ਿਮੀਂਦਾਰ ਆ ਉਹ ਸੜਕ 'ਤੇ ਆ ਕੇ ਮੰਗਣ ਦੇ ਲਈ ਤਿਆਰ ਨਹੀਂ ਹੈਗਾ। ਸੋ ਉਹਨੂੰ ਤਾਂ ਘਰ ਜਾ ਕੇ ਪ੍ਰੇਰਨਾ ਦੇ ਕੇ ਉਹਦੇ ਨਾਲ ਮਤਲਬ ਸਹਿਯੋਗ ਕਰਕੇ ਉਹਨੂੰ ਵਿਸ਼ਵਾਸ ਵਿੱਚ ਲੈ ਕੇ ਸਮਾਨ ਦੇਣ ਦੀ ਜ਼ਰੂਰਤ ਆ। ਸੋ ਤਿੰਨ ਤਰ੍ਹਾਂ ਦੇ ਪਿੰਡ ਆ। ਇੱਕ ਪਿੰਡ ਉਹ ਆ ਜਿਹਨਾਂ 'ਚ ਪਾਣੀ, ਪਿੰਡ 'ਚ ਵੀ ਪਾਣੀ ਫਿਰ ਗਿਆ, ਖੇਤ 'ਚ ਵੀ ਪਾਣੀ ਫਿਰ ਗਿਆ, ਉਹ ਪਹਿਲ ਦੇ ਆਧਾਰ 'ਤੇ। ਦੂਸਰਾ ਪਿੰਡ ਬਚ ਗਿਆ, ਖੇਤਾਂ ਨੁਕਸਾਨ ਹੋ ਗਿਆ ਦੂਜੇ ਨੰਬਰ 'ਤੇ। ਤੀਜੇ 'ਤੇ ਪਿੰਡ ਬਚ ਗਿਆ, ਅੱਧ ਪਚੱਧ ਖੇਤ ਵੀ ਬਚ ਗਏ ਤੀਜੇ 'ਤੇ। ਫਿਰ ਇੱਕ ਹੋਰ ਕੈਟਾਗਰੀ ਬਣ ਜਾਂਦੀ ਆ ਵੀ ਕਈਆਂ ਦੇ ਪਰਿਵਾਰ ਸਰਕਾਰੀ ਨੌਕਰੀ ਕਰਦੇ ਆ, ਉਹਨਾਂ ਦਾ ਮਹੀਨੇ ਤਨਖਾਹ ਕੇ ਗੁਜ਼ਾਰਾ ਚੱਲ ਜਾਂਦਾ, ਕਈਆਂ ਦੇ ਵਿਦੇਸ਼ ਗਏ ਪੈਸੇ ਆ ਜਾਂਦੇ ਆ। ਕਈ ਪਰਿਵਾਰ ਐਸੇ ਜਿਨ੍ਹਾਂ ਦਾ ਸਾਰਾ ਕਾਰੋਬਾਰ ਖੇਤੀ 'ਤੇ ਨਿਰਭਰ ਆ। ਉਹਨਾਂ ਪਰਿਵਾਰਾਂ ਦੀ ਗੌਰ ਰੱਖਣੀ ਸਭ ਤੋਂ ਵੱਡੀ ਜ਼ਰੂਰੀ ਹੈ। ਉਹ ਅਸੀਂ ਇੰਨੀ ਦੂਰੋਂ ਨਹੀਂ ਰੱਖ ਸਕਦੇ। ਉਹ ਜੋ ਇਲਾਕੇ ਦੇ ਬੰਦੇ ਹਨ ਉਹਨਾਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੀ ਅੱਗੇ ਪਿੰਡ ਵਿੱਚ ਫੇਰ ਸਾਂਝਾਂ ਹੁੰਦੀਆਂ ਵੀ ਕਿਹੜਾ ਪਰਿਵਾਰ ਕਿਤਨੀ ਕੁ ਸਮਰੱਥਾ ਦੇ ਵਿੱਚ ਕਿੰਨਾ ਕੁ ਲੋੜਵੰਦ ਆ, ਇਹ ਉਹ ਵੀ ਜਾਣ ਸਕਦੇ ਹਾਂ। ਸੋ ਇਸ ਗੱਲ ਨੂੰ ਬਲਕਾਰ ਸਿੰਘ ਜੀ, ਉੱਧਰ ਭਾਈ ਪ੍ਰਦੀਪ ਸਿੰਘ ਜੀ ਬਾਖੂਬੀ ਨਿਭਾ ਰਹੇ ਹਨ। ਸੋ ਮਹਾਰਾਜ ਨੂੰ ਹੋਰ ਬਲ ਉਦਮ ਬਖਸ਼ੇ ਤਾਂ ਕਿ ਇਹ ਜੋ ਹੈ ਉਹ ਡਿਊਟੀ ਨਿਭਾ ਸਕਣ। ਬਾਕੀ ਪਰਿਵਾਰ ਦਾ, ਉਹਨਾਂ ਦੇ ਰਿਸ਼ਤੇਦਾਰ, ਤੁਸੀਂ ਦੇਖਿਆ ਸਾਰੇ ਰਿਸ਼ਤੇਦਾਰ ਵੀ ਆਏ ਵੇ ਆ। ਸੋ ਉਹਨਾਂ ਨੂੰ ਵਿਆਹ ਵਰਗਾ ਚਾਅ ਹੁੰਦਾ ਜਦੋਂ ਸੰਗਤ ਆਉਂਦੀ ਆ। ਹੁਣ ਤੋਂ ਨਹੀਂ, ਬਹੁਤ ਪੁਰਾਣੀ ਨਾ ਜੋ ਮਾਤਾ ਹੁੰਦੀ ਸੀ ਉਹਨੂੰ ਤਾਂ ਜਦੋਂ ਕੋਈ ਪ੍ਰਾਹੁਣਾ ਆਉਂਦਾ ਸੀ ਚਾਅ ਚੜ੍ਹ ਜਾਂਦਾ ਸੀ, ਜਦੋਂ ਸੇਵਾਦਾਰ ਸੀ ਚਾਅ ਚੜ੍ਹ ਜਾਂਦਾ ਸੀ। ਇੱਕ ਵਾਰ ਅੱਤਵਾਦ ਦੇ ਟਾਈਮ ਦੀ ਗੱਲ ਆ, ਅਸੀਂ ਸੱਤ ਜਣੇ ਤੇ ਉਗਰਾਹੀ ਨੂੰ ਆਏ ਵੇ।
ਮੇਰੇ ਮਨ 'ਚ ਆਇਆ ਵੀ ਅਸੀਂ ਇਹਨਾਂ ਦੇ ਬੋਝ ਬਣਦੇ ਹਾਂ, ਸਵੇਰ ਦੀ ਰੋਟੀ ਵੀ ਖਾਂਦੇ ਹਾਂ, ਕਈ ਵਾਰ ਦੁਪਹਿਰ ਦੀ ਵੀ ਖਾਂਦੇ ਹਾਂ, ਫਿਰ ਸ਼ਾਮ ਦੀ ਖਾਂਦੇ ਹਾਂ। ਵੀ ਦ- ਸ- ਸਵੇਰ ਦੀ ਖਾ ਕੇ ਜਾਂਦੇ, ਦੁਪਹਿਰ ਦੀ ਬਾਹਰ ਖਾ ਲੈਂਦੇ ਹਾਂ, ਵੀ ਸ਼ਾਮ ਨੂੰ ਗਜਾ ਕਰ ਲਿਆਈਏ। ਇੱਕ ਦਿਨ ਅਸੀਂ ਆਏ ਰੋਟੀ ਨੂੰ, ਫਿਰ ਜਿਹੜਾ ਸੇਵਾਦਾਰ ਲੈਣ ਉਹਨੂੰ ਪੁੱਛਿਆ ਵੀ ਅੱਜ ਰੋਟੀ ਨੂੰ ਨਹੀਂ ਆਏ। ਉਹ ਕਹਿੰਦਾ ਬਾਬੇ ਗਜੇ ਕਰਕੇ। ਫਿਰ ਇਹਨਾਂ ਦੀ ਜਿਹੜੀ ਮਾਤਾ ਸੀ ਸੁਰਤਾ ਸਿੰਘ ਦੇ ਘਰੋਂ ਬਲਕਾਰਾਂ ਦੀ ਮਾਤਾ, ਉਹਨੇ ਬੜੀ ਸਾਨੂੰ ਸਖਤਾਈ ਦੇ ਨਾਲ ਮਨਾ ਕਰਿਆ ਵੀ ਅਸੀਂ ਕਾਹਦੇ ਵਾਸਤੇ ਹਾਂ ਜੇ ਤੁਸੀਂ ਬਿਸੇ ਮ- ਮਤਲਬ ਪੁਰਾਣੇ ਪ੍ਰਸ਼ਾਦੇ ਬਹੇ ਪ੍ਰਸ਼ਾਦੇ ਛਕਣੇ ਆ। ਫਿਰ ਉਹਨਾਂ ਸਾਨੂੰ ਬੜਾ ਉਹਦੇ ਨਾਲ ਇੱਕ ਕਿਸਮ ਦੇ ਡਾਂਟ ਕੇ ਰੋਕਿਆ ਵੀ ਤੁਸੀਂ ਇਹ ਨਹੀਂ ਖਾਣੇ, ਇਸ ਵੀ ਸਾਨੂੰ ਦੇ ਦਿਓ, ਅਸੀਂ ਖਾਵਾਂਗੇ। ਸੋ ਕਹਿਣ ਤੋਂ ਭਾਵ ਹੈ ਪਰਿਵਾਰ ਦੀ ਬਹੁਤ ਵੱਡੀ ਜਿੱਥੇ ਸੇਵਾ ਵੀ ਦੇਣ ਆ, ਉੱਥੇ ਦਾਸ ਦੇ ਪ੍ਰਤੀ ਵੀ ਸਰ ਪਰਿਵਾਰ ਦੀ ਬਹੁਤ ਵੱਡੀ ਦੇਣ ਆ, ਜਿਹਨੂੰ ਮੈਂ ਭੁਲਾ ਨਹੀਂ ਸਕਦਾ। ਸੋ ਮਹਾਰਾਜ ਕਿਰਪਾ ਕਰੇ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ ਕਰੇ, ਸੁੱਖ ਸ਼ਾਂਤੀ ਬਖਸ਼ੇ। ਸੋ ਮੈਂ ਜਿੱਥੇ ਹੋਰ ਦਾ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ, ਸਾਰੀ ਸਿੱਖ ਸੰਗਤ ਦਾ, ਜਿਨ੍ਹਾਂ ਨੇ ਮਾਇਆ ਦੇ ਕੇ ਹੋਰ ਸਮਾਨ ਦੇ ਕੇ ਸਾਨੂੰ ਤੇ ਵਿਸ਼ਵਾਸ ਕੀਤਾ। ਅੱਗੇ ਇਸ ਵਿਸ਼ਵਾਸ ਜੋ ਹੈ ਸਰਦਾਰ ਬਲਕਾਰ ਸਿੰਘ ਜੀ ਉਹਨਾਂ ਦੇ ਸਾਥੀ ਤੇ ਪ੍ਰਦੀਪ ਸਿੰਘ ਉਹਨਾਂ ਦੇ ਸਾਥੀਆਂ ਦੇ ਵਿਸ਼ਵਾਸ ਦੇ ਤੌਰ 'ਤੇ ਸਮਾਨ ਛੱਡ ਕੇ ਜਾਂਦੇ ਹਨ। ਸੋ ਬਾਖੂਬੀ ਤੈਨੂੰ ਨਿਭਾ ਰਹੇ ਹਨ। ਸੋ ਮੈਂ ਆਪ ਜੀ ਦਾ ਵੀ, G Star Tv ਦਾ ਵੀ ਰਿਣੀ ਹਾਂ ਕਿ ਤੁਸੀਂ ਇਤਨੀ ਮਿਹਨਤ ਕਰਕੇ ਘੁੰਮ ਕੇ ਲੋਕਾਂ ਦੀ ਆਵਾਜ਼ ਸੰਗਤਾਂ ਦੇ ਤੱਕ ਪਹੁੰਚਾਉਂਦੇ ਹੋ। ਸੰਗਤਾਂ ਫਿਰ ਜਦੋਂ ਦੇਖਦੀਆਂ ਹਨ ਕਿ ਇਹ ਚੀਜ਼ ਦੀ ਲੋੜ ਹੈ, ਉਹ ਮੁਹੱਈਆ ਕਰਾਉਂਦੀਆਂ ਹਨ। ਸੋ ਮੀਡੀਆ ਦਾ ਜ਼ਮਾਨਾ, ਇਹਦੀ ਅੱਜ ਬਹੁਤ ਵੱਡੀ ਲੋੜ ਹੈ। ਸੰਗਤਾਂ ਇਸੇ ਕਰਕੇ ਮੀਡੀਆ ਕਰਕੇ ਅੱਜ ਹੋਲੇ ਦੀ ਤਰ੍ਹਾਂ ਟਰਾਲੀਆਂ ਘੁੰਮਦੀਆਂ ਹਨ। ਇਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ। ਮੈਂ ਤੁਹਾਨੂੰ ਇੱਕ ਪੁਰਾਣੀ ਉਦਾਹਰਨ ਦੱਸਦਾ ਕਿ ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ ਰੋਪੜ ਵਿੱਚ, ਕਾਫੀ ਇਲਾਕਾ ਸਾਡਾ ਪ੍ਰਭਾਵਿਤ ਹੋਇਆ। ਅਸੀਂ ਕੁਝ ਕੁ ਪੈਂਤੀ ਚਾਲੀ ਘਰਾਂ ਦੇ ਵਿੱਚ ਬਾਈ ਦਿਨ ਲਗਾਤਾਰ ਪ੍ਰਸ਼ਾਦਾ ਦਿੰਦੇ ਰਹੇ। ਸਾਡੇ ਪਾਸ ਸਾਰੇ ਪੰਜਾਹ ਕੁ ਕਿੱਲੋ ਦਾਲ ਆਈ, ਦੋ ਤਿੰਨ ਕੁਆਂਟ ਦੋ ਕੁ ਕੁਆਂਟਲ ਆਟਾ ਆਇਆ, ਦੋ ਪੰਡਾਂ ਸਿਰ ਕੱਪੜਿਆਂ ਦੀਆਂ ਆਈਆਂ, ਕੁਝ ਵੀ ਨਹੀਂ ਆਇਆ ਬਾਈ ਦਿਨ ਦੇ ਵਿੱਚ। ਸੋ ਅੱਜ ਮੀਡੀਆ ਦਾ ਜ਼ਮਾਨਾ ਹੈ, ਪਦਾਰਥਾਂ ਦੇ ਢੇਰ ਲੱਗੇ ਪਏ ਆ। ਸਿੱਖ ਸੰਗਤਾਂ ਨੂੰ ਬੇਨਤੀ ਕਿ ਸਬਰ ਸੰਤੋਖ ਦੇ ਨਾਲ ਉਹਦੀ ਵਰਤੋਂ ਕਰਨ, ਕਿਉਂਕਿ ਜਿਹੜਾ ਕਈ ਸਮਝ ਦਿੰਦੇ ਵੀ ਪਤਾ ਨਹੀਂ ਮੁਫਤ ਦਾ ਮਾਲ ਆ, ਨਹੀਂ, ਜਿਹੜੇ ਲੈ ਕੇ ਆਉਂਦੇ ਉਹਨਾਂ ਨੇ ਬੱਚਿਆਂ ਦੇ ਮੂੰਹਾਂ ਵਿੱਚੋਂ ਕੱਢ ਕੇ ਆਪਣੇ ਦਸਵੰਧ ਦੇ ਰੂਪ ਵਿੱਚ ਇਹ ਸਮਾਨ ਲੈ ਕੇ ਆਉਂਦੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਇੱਥੇ ਕੋਈ ਨਹੀਂ ਦੇਖਦਾ ਤਾਂ ਪਰਮੇਸ਼ਰ ਦੇਖ ਰਿਹਾ, ਤਾਂ ਲੇਖਾ ਜੋਖਾ ਦੇਣਾ ਪੈਂਦਾ, ਕਿਉਂਕਿ ਜਿਹੜਾ ਅਸੀਂ ਨਜਾਇਜ਼ ਕਿਸੇ ਦਾ ਸਮਾਨ ਲੈਂਦੇ ਹਾਂ ਉਹਦਾ ਤਿਲ ਤਿਲ ਦਾ ਵੀ ਲੇਖਾ ਪਰਮਾਤਮਾ ਨੂੰ ਦੇਣਾ ਪੈਂਦਾ। ਇਸ ਕਰਕੇ ਕਦੇ ਮਨ ਵਿੱਚ ਨਾ ਆਵੇ ਕਿ ਸਾਨੂੰ ਕੋਈ ਦੇਖ ਨਹੀਂ ਰਿਹਾ, ਅਸੀਂ ਲੁਕੋ ਰਹੇ ਹਾਂ, ਕੁਛ ਕਰ ਰਹੇ ਹਾਂ। ਇਹ ਸਾਰਾ ਲੇਖਾ ਜੋਖਾ ਫਿਰ ਦੇਣਾ ਪੈਣਾ। ਇਸ ਕਰਕੇ ਯੋਗ ਵਰਤੋਂ ਇਹਦੀ ਕੀਤੀ ਜਾਵੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਅੱਜ ਤੁਸੀਂ ਉਹ ਅ, ਜਿਹੜਾ ਦਰਿਆ ਟੁੱਟਿਆ ਸੀ ਉੱਥੇ ਤੱਕ ਪਹੁੰਚ ਕੇ ਉਹਦਾ ਦੌਰਾ ਕੀਤਾ ਗਿਆ ਤੇ ਉੱਥੇ ਅ, ਜਿਹੜੀ ਅ, ਸੰਗਤ ਸੀ ਜਾਂ ਨੌਜਵਾਨ ਸੀ ਜਾਂ ਟਰਾਲੀ ਗੇਰਨ ਦਾ ਜਿਹੜਾ ਅ, ਜਿਹੜਾ ਉਹਨਾਂ ਦਾ ਅ, ਤਰੀਕਾ ਸੀ, ਮਤਲਬ ਜੇ ਆਪਾਂ ਕਹਿ ਲਈਏ ਤਾਂ ਉਹ ਕਾਫੀ ਉੱਥੇ ਇਹ ਕਮੀ ਲੱਗੀ ਹੈ ਵੀ ਜਿਹੜੇ ਨੌਜਵਾਨ ਵੀਰ ਹੈ ਜਾਂ ਟਰੈਕਟਰ ਲੈ ਕੇ ਆਉਂਦੇ ਆ, ਤਾਂ ਤੁਹਾਡੇ ਹਿਸਾਬ ਦੇ ਨਾਲ ਜਿਹੜੇ ਨੌਜਵਾਨ ਵੀਰ ਨੂੰ ਉੱਥੇ ਪਹੁੰਚ ਕੇ ਉਹਨਾਂ ਦੀ ਸਹਾਇਤਾ ਜ਼ਰੂਰ ਕਰਨੀ ਚਾਹੀਦੀ ਹੈ ਜੀ?
ਜ਼ਰੂਰ ਕਰਨੀ ਚਾਹੀਦੀ। ਦੇਖੋ, ਸਹਾਇਤਾ ਐਡਾ ਬੜਾ ਕਾਰਜ ਆ, ਬਹੁਤ ਬੜਾ ਫਰੰਟ ਆ, ਰਫਤਾਰ ਉਹਦੀ ਅਜੇ ਸੁਸਤ ਆ। ਉਹਦਾ ਕਾਰਨ ਇਹ ਵੀ ਸੰਗਤ ਜਿਹੜੀ ਆ ਉਹ ਘੱਟ ਹੈ ਉੱਥੇ ਆ, ਉਹ ਸੰਗਤ ਜਿਹੜੀ ਆਲੇ ਦੁਆਲੇ ਜ਼ਿਆਦਾ ਫਿਰ ਰਹੀ ਆ, ਜਿਹੜੇ ਕੰਮ ਕਰਨ ਵਾਲੇ ਥੋੜ੍ਹੇ ਬੰਦੇ ਆ। ਇਸ ਕਰਕੇ ਜਦੋਂ ਤੱਕ ਟੀਮ ਨਹੀਂ ਹੁੰਦੀ ਤਾਂ ਉਹ ਟੀਮ ਦੇ ਨਾਲ ਵਰਕ ਨਹੀਂ ਹੁੰਦਾ। ਇਸ ਕਰਕੇ ਟੀਮ ਮਜ਼ਬੂਤ ਹੋਣੀ ਚਾਹੀਦੀ ਆ। ਪ੍ਰੇਰ ਕੇ ਬੰਦਿਆਂ ਨੂੰ ਮਿੰਟ ਦੇ ਵਿੱਚ ਪੰਜਾਹ ਥੈਲੇ ਤਾਂ ਘੱਟੋ ਘੱਟ ਗਿਰਨੇ ਚਾਹੀਦੇ ਆ, ਪਰ ਉੱਥੇ ਮਿੰਟ ਦੇ ਵਿੱਚ ਥੋੜ੍ਹੇ ਥੈਲੇ ਗਿਰ ਰਹੇ ਸੀ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਸਹਿਯੋਗ ਕਰਕੇ ਜਿਹੜੇ ਕਾਰਜਾਂ ਨੂੰ ਨੇਪਰੇ ਚੜ੍ਹਾਉਣ। ਸੋ ਮੈਂ ਆਪਣੇ ਵੱਲੋਂ, ਸ਼ੇਰੇ ਪੰਜਾਬ ਸਿਆਮਪੁਰੇ ਵੱਲੋਂ ਸਾਰਿਆਂ ਦਾ ਸੰਗਤਾਂ ਰਿਣੀ ਹਾਂ, ਜਿਨ੍ਹਾਂ ਨੇ ਸਾਡੇ 'ਤੇ ਐਡਾ ਵਿਸ਼ਵਾਸ ਕਰਕੇ ਸਾਨੂੰ ਇੰਨਾ ਸਮਾਨ ਦੇ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਬਾਬਾ ਜੀ ਨੇ ਵੀ ਦੱਸਿਆ, ਜਿਹੜਾ ਉੱਥੇ ਪਾਣੀ ਦੇ ਵਿੱਚ ਥੈਲੇ ਗੇਰਨ ਦਾ ਜਿਹੜਾ ਸਿਸਟਮ ਸੀ ਉਹ ਥੋੜ੍ਹਾ ਜਿਹਾ ਸਲੋਅ ਚੱਲ ਰਿਹਾ ਸੀ। ਉਹਦਾ ਕਾਰਨ ਇਹ ਹੈ ਵੀ ਜਿਹੜੇ ਨੌਜਵਾਨ ਵੀਰ ਆ ਸਾਡੇ, ਵੱਡੇ ਵੱਡੇ ਟਰੈਕਟਰ ਲੈ ਕੇ ਤਾਂ ਪਹੁੰਚਦੇ ਆ, ਮਿੱਟੀ ਨਾਲ ਭਰ ਕੇ ਵੀ ਲੈ ਕੇ ਜਾਂਦੇ ਆ, ਲੇਕਿਨ ਕੁਛ ਆਪਣੇ ਇਲਾਕੇ ਤੋਂ ਘੱਟ ਤੋਂ ਘੱਟ ਪੰਜ ਪੰਜ ਦਸ ਦਸ ਮੁੰਡੇ ਇੱਦਾਂ ਦੇ ਹੋਣੇ ਚਾਹੀਦੇ ਵੀ ਜਿਹੜਾ ਉੱਥੇ ਜਾ ਕੇ, ਜਿਵੇਂ ਕਿ ਬਾਬਾ ਜੀ ਨੇ ਕਿਹਾ ਵੀ ਇੱਕ ਮਿੰਟ ਦੇ ਵਿੱਚ ਪੰਜਾਹ ਥੈਲੇ ਜਾਂ ਵੀਹ ਪੱਚੀ ਥੈਲੇ ਤਾਂ ਘੱਟ ਤੋਂ ਘੱਟ ਗਿਰਨਾ ਚਾਹੀਦਾ। ਉੱਥੇ ਜਿਹੜਾ ਪੰਜ ਸੌ ਮੀਟਰ ਦਾ ਜਿਹੜਾ ਕਾਫੀ ਵੱਡਾ ਡਿਸਟੈਂਸ ਹੋ ਜਾਂਦਾ, ਉਹਨੂੰ ਭਰਨ ਵਾਸਤੇ ਆਪਾਂ ਨੂੰ ਬਹੁਤ ਜ਼ਿਆਦਾ ਸਪੀਡ ਹੋਣੀ ਚਾਹੀਦੀ, ਕਿਉਂਕਿ ਪਾਣੀ ਦਾ ਪਤਾ ਨਹੀਂ ਹੈ ਤੇ ਕਦੋਂ ਪਾਣੀ ਵੱਧ ਜਾਵੇ। ਜੇ ਉਸ ਕਰਕੇ ਜੇ ਪਾਣੀ ਵੱਧਦਾ ਤਾਂ ਉਹ ਖਾਰ ਹੋਰ ਵੱਧ ਸਕਦੀ ਹੈ। ਜੇ ਆਪਾਂ ਨੌਜਵਾਨ ਮੁੰਡੇ ਨੂੰ, ਅਸੀਂ ਬੇਨਤੀ ਕਰਦਾ ਮੈਂ ਜੀ ਸਟਾਰ ਟੀਮ ਵੱਲੋਂ ਵੀ, ਜਿਹੜੇ ਨੌਜਵਾਨ ਵੀਰ ਜਦੋਂ ਵੀ ਕਹਿੰਦੇ ਆ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਉੱਥੇ ਮੈਨ ਪਾਵਰ ਦੀ ਲੋੜ ਹੈ, ਤੁਹਾਡੀ ਉੱਥੇ ਜ਼ਿਆਦਾ ਲੋੜ ਹੈ। ਉੱਥੇ ਕੋਈ ਸਮਾਨ ਦੀ ਲੋੜ ਨਹੀਂ ਹੈਗੀ, ਸਮਾਨ ਬਹੁਤ ਭਰਿਆ ਹੋਇਆ। ਅੱਜ ਬਾਬਾ ਜੀ ਵੀ ਜਾ ਕੇ ਦੌਰਾ ਕਰਕੇ ਆਏ ਆ, ਉਹਨਾਂ ਦੇ ਸਾਰਿਆਂ ਕੋਲ ਖਾਣ ਪੀਣ ਦਾ ਸਾਰਾ ਸਮਾਨ ਠੀਕ ਹੈ ਔਰ ਪਸ਼ੂਆਂ ਵਾਸਤੇ ਚਾਰਾ ਬਾਬਾ ਜੀ ਨੇ ਬਹੁਤ ਲਿਆ ਕੇ ਦਿੱਤਾ। ਤੇ ਤੁਹਾਡੇ ਸਿਰਫ ਨੌਜਵਾਨ ਵੀਰ ਹੈ ਜਿਹੜੇ ਉੱਥੇ ਪਹੁੰਚੋ ਤਾਂ ਕਿ ਜਿਹੜੀ ਉਹ ਥੈਲੇ ਗਿਰਨ ਦੀ ਜਿਹੜੀ ਹੈ ਸਿਸਟਮ ਹੈ ਉਹਨੂੰ ਥੋੜ੍ਹਾ ਤੇਜ਼ ਕਰਕੇ ਜਲਦ ਤੋਂ ਜਲਦ ਜਿਹੜਾ ਬੰਨ ਲੱਗ ਦਿੱਤਾ ਜਾਵੇ। ਔਰ ਮੈਂ ਦੁਬਾਰੇ ਫਿਰ ਦਿਖਾਵਾਂਗਾ ਨੌਜਵਾਨ ਵੀਰ ਔਰ ਪਰਿਵਾਰ। ਅ, ਤੁਸੀਂ ਦੇਖ ਰਹੇ ਹੋ ਪੂਰਾ ਕੰਨ ਕਿੰਨਾ ਟਾਈਮ ਹੋ ਚੁੱਕਿਆ। ਪਿਛਲੀ ਵਾਰ ਵੀ ਜਦੋਂ ਵੀ ਅਸੀਂ ਆਏ ਆ ਤਾਂ ਕਾਫੀ ਹਨੇਰਾ ਹੋ ਚੁੱਕਿਆ ਸੀ। ਅੱਜ ਦੁਬਾਰੇ ਫਿਰ ਤਕਰੀਬਨ ਪੰਜਾਹ ਤੋਂ ਸੱਠ ਜਿਹੜੇ ਅ, ਸੇਵਾਦਾਰ ਰੋਪੜ ਤੋਂ ਪਹੁੰਚੇ ਆ, ਉਹਨਾਂ ਨੇ ਜਿਹੜੀ ਆਪਣੀ ਸੇਵਾ ਕੀਤੀ ਹੈ, ਟਰਾਲੇ ਵੀ ਤਾਰੇ ਆ ਔਰ ਮਾਤਾ ਜੀ ਹੋਣੀ ਬੈਠੇ ਆ। ਅਸੀਂ ਵੀ ਜੀ ਸਟਾਰ ਟੀਮ ਵੱਲੋਂ ਇਹਨਾਂ ਨੂੰ, ਪਰਿਵਾਰ ਨੂੰ ਬਹੁਤ ਬਹੁਤ, ਜਿਵੇਂ ਕਿ ਬਾਬਾ ਜੀ ਨੇ ਕਿਹਾ ਵੀ ਚਾਰ ਪੀੜ੍ਹੀਆਂ ਤੋਂ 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 ਲੈ ਕੇ ਨੌਜਵਾਨ ਬੱਚਿਆਂ ਤੱਕ ਜਿਹੜੇ ਜੁੜੇ ਹੋਏ ਆ, ਮਾਲਕ ਨੂੰ ਇੱਦਾਂ ਹੀ ਇਹਨਾਂ ਨੂੰ ਜਿਹੜੀ ਤੰਦਰੁਸਤੀ ਬਖਸ਼ਣ। ਔਰ ਮੈਂ ਦੁਬਾਰੇ ਫਿਰ ਦਿਖਾਵਾਂਗਾ, ਤੁਸੀਂ ਦੇਖੋ ਨੌਜਵਾਨ ਜਿਹੜੇ ਵੀਰ, ਆਮ ਕੀ ਹੁੰਦਾ ਹੈ, ਜਦੋਂ ਵੀ ਕੋਈ ਰਸਦ ਦੇ ਕੇ ਜਾਂਦਾ ਤਾਂ ਆਪਾਂ ਤਰਾ ਲੈਂਦੇ ਹਾਂ ਤੇ ਉਹਨੂੰ ਫੋਨ ਕਰਕੇ ਬੁਲਾ ਲੈਂਦੇ, ਲੇਕਿਨ ਖੁਦ ਆਪ ਅੱਜ ਮਿਹਨਤ ਕਰਕੇ ਤੁਹਾਡੇ ਸਾਹਮਣੇ ਹੈ ਜਿਹੜੀਆਂ ਉਹ ਚੀਜ਼ਾਂ ਦਿਖ ਰਹੀਆਂ ਨੇ, ਕਿਵੇਂ ਕੱਪੜੇ ਲਿਬੜੇ ਹੋਏ ਆ, ਕਿਵੇਂ ਜਿਹੜੀਆਂ ਹੈਗੀਆਂ ਸੇਵਾ ਜਿਹੜੀਆਂ ਚੱਲ ਰਹੀਆਂ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਐਵੇਂ ਦੀ ਹੀ ਸੇਵਾ ਜਿਹੜੀ ਹੈ ਸਾਰੇ ਤੁਸੀਂ ਕਰਨ, ਤਾਂ ਕਿ ਜਿਹੜੀ ਸਾਡੇ ਪੰਜਾਬ ਜਿੱਥੇ ਡੁੱਬਿਆ ਹੋਇਆ, ਪੂਰੇ ਕਲਾਕਾਰ ਆ ਜਿਹੜੇ ਮੂਹਰੇ ਆ ਰਹੇ ਨੇ, ਤੇ ਘੱਟ ਤੇ ਘੱਟ ਉੱਤੇ ਨੌਜਵਾਨ ਜ਼ਰੂਰ ਪਹੁੰਚੋ ਜੀ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G Star Tv ਨੇ ਕਿਰਪਾਲ ਸਿੰਘ ਲੋਹਗੜ੍ਹ।